ਗੁਰੂ ਪਿਆਰੀ ਗੁਰੂ ਸਵਾਰੀ ਸਾਜੀ ਨਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪ ਜੀਆਂ ਦੇ ਨਾਲ ਸਾਂਝ ਪਾਉਣੀ ਹੈ ਸੇਵਾ ਭਾਵਨਾ ਦੀ। ਸੇਵਾ ਭਾਵਨਾ ਭਾਈ ਲਹਿਣੇ ਦੇ ਵਿੱਚ ਕੁੱਟ-ਕੁੱਟ ਕੇ ਭਰੀ ਹੋਈ ਹੈ। ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਤਿਨਾਂ ਦੇ ਚਰਨਾਂ ਦਾ ਸੇਵਕ ਹੈ ਭਾਈ ਲਹਿਣਾ। ਹੋਇਆ ਕੀ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਹਰ ਰੋਜ਼ ਸਵਾ ਪਹਿਰ ਰਾਤ ਰਹਿੰਦੀ ਰਾਵੀ ਦਰਿਆ ਤੇ ਇਸ਼ਨਾਨ ਕਰਨ ਜਾਇਆ ਕਰਦੇ ਸਨ। ਨੇਮ ਸੀ ਸਤਿਗੁਰੂ ਮਹਾਰਾਜ ਜੀਆਂ ਦਾ, ਹਰ ਰੋਜ਼ ਰਾਵੀ ਦਰਿਆ ਤੇ ਇਸ਼ਨਾਨ ਕਰਨ ਜਾਇਆ ਕਰਦੇ ਸਨ ਸਤਿਗੁਰੂ ਪਾਤਸ਼ਾਹ। ਅਤੇ ਇਸ਼ਨਾਨ ਕਰਨ ਤੋਂ ਬਾਅਦ ਰਾਵੀ ਦੇ ਕੰਢੇ ਬੈਠ ਕੇ ਦਿਨ ਚੜ੍ਹਨ ਤੱਕ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਿਆ ਕਰਦੇ ਸਨ। ਤੇ ਜਦ ਸਤਿਗੁਰੂ ਮਹਾਰਾਜ ਇਸ਼ਨਾਨ ਕਰਨ ਜਾਇਆ ਕਰਦੇ ਸਨ, ਹਰ ਰੋਜ਼ ਭਾਈ ਲਹਿਣਾ ਸਤਿਗੁਰੂ ਮਹਾਰਾਜ ਦੇ ਸੰਗ ਜਾਇਆ ਕਰਦਾ ਸੀ। ਸਤਿਗੁਰੂ ਪਾਤਸ਼ਾਹ ਦੇ ਪਿੱਛੇ ਪਿੱਛੇ ਚੱਲਦੇ ਜਾਣਾ ਭਾਈ ਲਹਿਣੇ ਨੇ। ਤੇ ਜਦ ਸਤਿਗੁਰੂ ਮਹਾਰਾਜ ਇਸ਼ਨਾਨ ਕਰਨ ਲੱਗ ਜਾਂਦੇ ਤੇ ਭਾਈ ਲਹਿਣਾ ਸਤਿਗੁਰੂ ਮਹਾਰਾਜ ਦੇ ਵਸਤਰ ਫੜ ਕੇ ਰਾਵੀ ਦੇ ਕਿਨਾਰੇ ਬੈਠ ਜਾਂਦਾ। ਜਿਤਨਾ ਚਿਰ ਸਤਿਗੁਰੂ ਮਹਾਰਾਜ ਇਸ਼ਨਾਨ ਕਰਦੇ ਤੇ ਭਾਈ ਲਹਿਣਾ ਵਸਤਰ ਫੜੀ ਉੱਥੇ ਹੀ ਬੈਠਾ ਰਹਿਣਾ। ਸਰਦੀਆਂ ਦੇ ਦਿਨ ਨੇ, ਬੜੀਆਂ ਸਰਦ ਰਾਤਾਂ ਨੇ, ਠੰਡੀਆਂ ਹਵਾਵਾਂ ਚੱਲਦੀਆਂ ਨੇ ਤੇ ਭਾਈ ਲਹਿਣਾ ਇਸੇ ਤਰ੍ਹਾਂ ਆਪਣੀ ਸੇਵਾ ਨਿਭਾਈ ਜਾ ਰਿਹਾ ਹੈ। ਜਦ ਕੁਝ ਸਿੱਖਾਂ ਨੇ ਵੇਖਿਆ ਕਿ ਸਤਿਗੁਰੂ ਮਹਾਰਾਜ ਹਰ ਰੋਜ਼ ਇਸ਼ਨਾਨ ਕਰਨ ਜਾਇਆ ਕਰਦੇ ਨੇ ਤੇ ਭਾਈ ਲਹਿਣਾ ਜੀ ਹਰ ਰੋਜ਼ ਸਤਿਗੁਰੂ ਮਹਾਰਾਜ ਦੇ ਨਾਲ ਜਾਂਦੇ ਨੇ। ਲਹਿਣਾ ਜੀ ਦੀ ਸ਼ਰਧਾ ਭਗਤੀ ਵੇਖ ਕੇ ਕੁਝ ਹੋਰ ਹਜ਼ੂਰੀ ਸਿੱਖਾਂ ਦੇ ਮਨ ਦੇ ਵਿੱਚ ਅਭਿਲਾਖਾ ਜਾਗੀ ਕਿ ਸਾਨੂੰ ਵੀ ਸਤਿਗੁਰੂ ਮਹਾਰਾਜ ਦੀ ਸੇਵਾ ਕਰਨੀ ਚਾਹੀਦੀ ਹੈ, ਭਾਈ ਲਹਿਣੇ ਵਾਂਗ ਅਸੀਂ ਵੀ ਸੇਵਾ ਕਰੀਏ। ਇਸੇ ਮਨਸ਼ਾ ਦੇ ਨਾਲ ਇੱਕ ਦਿਨ ਭਾਈ ਬੁੱਢਾ ਜੀ, ਭਾਈ ਭਗੀਰਥ ਜੀ, ਭਾਈ ਅਜਿੱਤਾ ਜੀ ਤੇ ਭਾਈ ਸਧਾਰਨ ਜੀ ਚਾਰੇ ਜਾਣੇ ਸਤਿਗੁਰੂ ਮਹਾਰਾਜ ਦੇ ਨਾਲ ਟੁਰ ਪੈਂਦੇ ਨੇ ਰਾਵੀ ਦਰਿਆ ਦੇ ਵੱਲ ਨੂੰ। ਸਰਦੀ ਦੀ ਰੁੱਤ ਹੈ, ਇੱਕ ਇੱਕ ਕੱਪੜਾ ਸਾਰਿਆਂ ਨੇ ਉੱਪਰ ਲਿਆ ਹੋਇਆ ਹੈ ਤੇ ਸਤਿਗੁਰੂ ਮਹਾਰਾਜ ਦੇ ਨਾਲ ਨਾਲ ਜਾਈ ਜਾ ਰਹੇ ਨੇ।
ਸਤਿਗੁਰੂ ਪਾਤਸ਼ਾਹ ਆਪਣੇ ਨੇਮ ਅਨੁਸਾਰ ਜਾ ਕੇ ਰਾਵੀ ਦਰਿਆ ਦੇ ਵਿੱਚ ਉਤਰ ਜਾਂਦੇ ਨੇ, ਇਸ਼ਨਾਨ ਕਰੀ ਜਾ ਰਹੇ ਨੇ ਤੇ ਸਾਰੇ ਸਿੱਖ ਵਸਤਰਾਂ ਦੇ ਕੋਲ ਕੰਢੇ ਉੱਤੇ ਬੈਠੇ ਨੇ। ਤੇ ਕੀ ਹੋਇਆ, ਰੱਬ ਦੀ ਕਰਨੀ ਤੇ ਅਚਾਨਕ ਝੱਖੜ ਝੁੱਲਣ ਲੱਗ ਜਾਂਦਾ ਹੈ। ਬਰਫੀਲੀਆਂ ਠੰਡੀਆਂ ਹਵਾਵਾਂ, ਹੱਡ ਚੀਰਦੀ ਸਰਦੀ, ਸਰੀਰ ਸੁੰਨ ਹੋਏ ਜਾਣ। ਸਾਰੇ ਜਾਣੇ ਬੈਠੇ ਕੰਬ ਰਹੇ ਨੇ। ਤੇ ਇਤਨੇ ਨੂੰ ਕੀ ਹੋਇਆ, ਆਕਾਸ਼ ਦੇ ਵਿੱਚ ਬੱਦਲ ਛਾਉਣ ਲੱਗ ਪੈਂਦੇ ਨੇ। ਬੱਦਲ ਹੁੰਦੇ ਨੇ ਤੇ ਬਿਜਲੀ ਚਮਕਣ ਲੱਗ ਜਾਂਦੀ ਹੈ। ਹੌਲੀ ਹੌਲੀ ਵਰਖਾ ਵੀ ਸ਼ੁਰੂ ਹੋ ਜਾਂਦੀ ਹੈ। ਇਹ ਸਾਰੇ ਜਾਣੇ ਬੈਠੇ ਨੇ ਤੇ ਕੁਝ ਸਮੇਂ ਬਾਅਦ ਮੋਟੇ-ਮੋਟੇ ਗੜੇ ਡਿੱਗਣ ਲੱਗ ਜਾਂਦੇ ਨੇ। ਠੰਡ ਨਾਲ ਸਾਰਿਆਂ ਦੇ ਸਰੀਰ ਜਿਵੇਂ ਜੰਮ ਚੁੱਕੇ ਹੋਣ ਤੇ ਸਤਿਗੁਰੂ ਮਹਾਰਾਜ ਉਸੇ ਤਰ੍ਹਾਂ ਰਾਵੀ ਦੇ ਵਿੱਚ ਇਸ਼ਨਾਨ ਕਰ ਰਹੇ ਨੇ। ਤੇ ਇੰਨੇ ਜੇ ਚਾਰੇ ਸਿੱਖ ਬਾਹਰ ਬੈਠੇ ਹੋਏ ਨੇ, ਸਤਿਗੁਰੂ ਮਹਾਰਾਜ ਦੇ ਕੱਪੜਿਆਂ ਦੇ ਕੋਲ, ਸਤਿਗੁਰੂ ਮਹਾਰਾਜ ਦੇ ਵਸਤਰਾਂ ਦੇ ਕੋਲ ਬੈਠੇ ਹੋਏ ਨੇ। ਇਹ ਚਾਰੇ ਜਾਣਾਂ ਤੋਂ ਹੋਰ ਠੰਡ ਬਰਦਾਸ਼ਤ ਨਾ ਹੋ ਸਕੀ ਤੇ ਉੱਠ ਕੇ ਵਸਤਰ ਉੱਥੇ ਹੀ ਛੱਡ ਕੇ ਡੇਰੇ ਵੱਲ ਨੂੰ ਉੱਠ ਤੁਰੇ। ਡੇਰੇ ਵੱਲ ਚਲੇ ਜਾਂਦੇ ਨੇ ਤੇ ਭਾਈ ਲਹਿਣਾ ਜੀ ਇਕੱਲੇ ਉੱਥੇ ਵਸਤਰਾਂ ਦੇ ਕੋਲ ਬੈਠ ਜਾਂਦੇ ਨੇ। ਝੱਟ ਵਸਤਰ ਚੱਕ ਕੇ ਆਪਣੀ ਛਾਤੀ ਦੇ ਨਾਲ ਲਾ ਕੇ ਬਾਰਿਸ਼ ਤੋਂ ਬਚਾਈ ਜਾ ਰਹੇ ਨੇ ਸਤਿਗੁਰੂ ਮਹਾਰਾਜ ਦੇ ਵਸਤਰਾਂ ਨੂੰ। ਆਪਣੇ ਕਰਤੱਵ ਤੇ ਸਥਿਰ ਨੇ ਭਾਈ ਲਹਿਣਾ ਜੀ। ਸਤਿਗੁਰੂ ਮਹਾਰਾਜ ਇਸ਼ਨਾਨ ਕਰਕੇ ਜਦ ਬਾਹਰ ਆਉਂਦੇ ਨੇ, ਕੀ ਵੇਖਿਆ ਕਿ ਭਾਈ ਲਹਿਣਾ ਜੀ ਇਕੱਲੇ ਬੈਠੇ ਨੇ ਤੇ ਬਾਕੀ ਸਾਰੇ ਜਾਣੇ ਚਲੇ ਗਏ ਨੇ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਲਹਿਣਿਆ, ਬਾਕੀ ਸਿੱਖ ਡੇਰੇ ਪਰਤ ਗਏ ਨੇ, ਤੂੰ ਕਿਉਂ ਨਾ ਗਿਆ ਭਾਈ? ਲਹਿਣਾ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਧਿਆਨ ਧਰ ਕੇ ਕਹਿਣ ਲੱਗਾ, ਸਤਿਗੁਰੂ ਪਾਤਸ਼ਾਹ, ਮਿਹਰਾਂ ਦੇ ਮਾਲਕ, ਮੈਂ ਆਪ ਜੀਆਂ ਦਾ ਸੇਵਕ ਹਾਂ ਸਤਿਗੁਰੂ ਮਹਾਰਾਜ, ਤੇ ਸੇਵਕ ਦਾ ਕਰਤੱਵ ਨਹੀਂ ਆਪਣੇ ਮਾਲਕ ਨੂੰ ਛੱਡ ਕੇ ਚਲੇ ਜਾਣਾ। ਆਪਣੇ ਮਾਲਕ ਨੂੰ ਛੱਡ ਕੇ ਚਲੇ ਜਾਣਾ ਇਹ ਸੇਵਕ ਦਾ ਕਰਤੱਵ ਨਹੀਂ। ਸੇਵਕ ਸੁਆਮੀ ਦੀ ਹਜ਼ੂਰੀ ਦੇ ਵਿੱਚ ਸੇਵਾ ਕਮਾਉਂਦਾ ਹੈ। ਸਤਿਗੁਰੂ ਪਾਤਸ਼ਾਹ, ਜਦ ਤੱਕ ਤੁਸੀਂ ਇੱਥੇ ਬੈਠੇ ਹੋ, ਮੈਂ ਹੋਰ ਕਿੱਥੇ ਜਾਣਾ ਹੈ? ਤੁਹਾਡੀ ਹਜ਼ੂਰੀ ਦੇ ਵਿੱਚ ਮੈਂ ਸੇਵਾ ਕਰਨ ਆਇਆ ਹਾਂ ਸਤਿਗੁਰੂ ਪਾਤਸ਼ਾਹ, ਤੇ ਤੁਹਾਡੀ ਹਜ਼ੂਰੀ ਦੇ ਵਿੱਚ ਹੀ ਰਹਿਣਾ ਹੈ।
ਮੈਂ ਹੋਰ ਕਿੱਥੇ ਜਾਣਾ ਹੈ ਸਤਿਗੁਰੂ ਪਾਤਸ਼ਾਹ। ਇਹ ਆਖ ਕੇ ਭਾਈ ਲਹਿਣਾ ਸਤਿਗੁਰੂ ਮਹਾਰਾਜ ਦੇ ਚਰਨ ਫੜ ਲੈਂਦਾ ਹੈ। ਸਤਿਗੁਰੂ ਮਹਾਰਾਜ, ਇਸੇ ਤਰ੍ਹਾਂ ਮੈਨੂੰ ਆਪਣੀ ਸੇਵਾ ਬਖਸ਼ੀ ਰੱਖਣੀ ਸਤਿਗੁਰੂ ਪਾਤਸ਼ਾਹ, ਕਿਤੇ ਡੋਲ ਨਾ ਜਾਵਾਂ, ਕਿਤੇ ਡੋਲ ਨਾ ਜਾਵਾਂ, ਇਸੇ ਤਰ੍ਹਾਂ ਮੈਨੂੰ ਆਪਣੇ ਚਰਨਾਂ ਦੇ ਨਾਲ ਲਾਈ ਰੱਖਿਓ। ਸਤਿਗੁਰੂ ਮਹਾਰਾਜ ਨੇ ਅੱਜ ਲਹਿਣੇ ਨੂੰ ਆਪਣੇ ਕੰਠ ਦੇ ਨਾਲ ਲਾਇਆ ਤੇ ਖੁਸ਼ੀਆਂ ਬਖਸ਼ ਲਏ ਨੇ। ਲਹਿਣਿਆ ਤੂੰ ਧੰਨ ਹੈ, ਧੰਨ ਹੈ ਤੇਰੀ ਸੇਵਾ ਭਾਈ। ਸਤਿਗੁਰੂ ਮਹਾਰਾਜ ਲਹਿਣੇ ਨੂੰ ਖੁਸ਼ੀਆਂ ਬਖਸ਼ਿਸ਼ ਕਰੀ ਜਾ ਰਹੇ ਨੇ। ਇਸੇ ਤਰ੍ਹਾਂ ਭਾਈ ਆਪਾਂ ਵੀ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਹਰ ਰੋਜ਼ ਜੁੜ ਮਿਲ ਬੈਠਦੇ ਹਾਂ ਭਾਈ। ਜਦ ਸਤਿਗੁਰੂ ਮਹਾਰਾਜ ਆਪਣੇ ਘਰ ਦੇ ਵਿੱਚ ਚਰਨ ਪਾਉਂਦੇ ਨੇ ਜਾਂ ਕਿਸੇ ਵੀ ਪ੍ਰੋਗਰਾਮ ਤੇ ਆਪਾਂ ਦਰਸ਼ਨ ਕਰਦੇ ਹਾਂ ਸਤਿਗੁਰੂ ਮਹਾਰਾਜ ਦੇ, ਸਮੇਂ ਦੀ ਸਮਾਪਤੀ ਹੁੰਦੀ ਹੈ, ਅਰਦਾਸ ਬੇਨਤੀ ਉਪਰੰਤ ਸਤਿਗੁਰੂ ਮਹਾਰਾਜ ਹੁਕਮਨਾਮਾ ਬਖਸ਼ਿਸ਼ ਕਰਦੇ ਨੇ। ਆਪਾਂ ਸਾਰੇ ਜਾਣੇ ਬੜੇ ਪਿਆਰ ਦੇ ਨਾਲ ਹੁਕਮਨਾਮਾ ਸਰਵਣ ਕਰਦੇ ਹਾਂ ਤੇ ਜਿਸ ਵੇਲੇ ਦੇਗ ਵਰਤਦੀ ਹੈ, ਸਤਿਗੁਰੂ ਮਹਾਰਾਜ ਤਾਂ ਅਜੇ ਪ੍ਰਕਾਸ਼ਮਾਨ ਨੇ, ਆਪਾਂ ਦੇਗ ਲੈ ਕੇ ਤੁਰੰਤ ਉੱਠ ਕੇ ਟੁਰ ਪੈਂਦੇ ਹਾਂ। ਸਤਿਗੁਰੂ ਮਹਾਰਾਜ ਪ੍ਰਕਾਸ਼ਮਾਨ ਹੁੰਦੇ ਨੇ ਤੇ ਫਿਰ ਵੀ ਆਪਾਂ ਉੱਠ ਕੇ ਟੁਰ ਪੈਂਦੇ ਹਾਂ। ਇਹ ਵੀ ਭਾਈ ਅਵਗਿਆ ਹੈ। ਜਿਤਨਾ ਚਿਰ ਸਤਿਗੁਰੂ ਮਹਾਰਾਜ ਆਪਣੇ ਆਸਨਾਂ ਵੱਲ ਪ੍ਰਸਥਾਨ ਨਹੀਂ ਕਰਦੇ, ਉਤਨੀ ਦੇਰ ਭਾਈ ਸੰਗਤ ਜੁੜੀ ਰਹਿਣੀ ਚਾਹੀਦੀ ਹੈ। ਇਹ ਆਪਣਾ ਸੁਭਾਅ ਬਣਿਆ ਪਿਆ ਹੈ, ਪਤਾ ਨਹੀਂ ਕਿਤਨੇ ਕੰਮ ਕਿਹੜੇ ਕੰਮ ਕਰਨੇ ਹਨ ਇਤਨੀ ਜਲਦੀ ਜਾ ਕੇ। ਸਤਿਗੁਰੂ ਮਹਾਰਾਜ ਪ੍ਰਕਾਸ਼ਮਾਨ ਹੁੰਦੇ ਨੇ ਦੀਵਾਨ ਦੇ ਵਿੱਚ ਤੇ ਆਪਾਂ ਸਾਰੇ ਜਾਣੇ ਉੱਠ ਕੇ ਬਾਹਰ ਵੱਲ ਨੂੰ ਟੁਰ ਪੈਂਦੇ ਹਾਂ। ਇਹ ਮਨ ਭਾਈ ਆਪਣੇ ਮਨ ਦੇ ਵਿੱਚ ਸਤਿਗੁਰੂ ਮਹਾਰਾਜ ਦਾ ਉਤਨਾ ਸਤਿਕਾਰ ਕਿਉਂ ਨਹੀਂ ਬਣਿਆ ਜਿਤਨਾ ਜਿਵੇਂ ਭਾਈ ਲਹਿਣੇ ਦੇ ਮਨ ਦੇ ਵਿੱਚ ਸੀ। ਸਤਿਗੁਰੂ ਮਹਾਰਾਜ ਨੂੰ ਛੱਡ ਕੇ ਚਾਰ ਸਿੰਘ ਚਲੇ ਜਾਂਦੇ ਨੇ ਤੇ ਭਾਈ ਲਹਿਣਾ ਅਡੋਲ ਸਰਦੀ ਦੇ ਵਿੱਚ ਉੱਥੇ ਹੀ ਬੈਠਾ ਹੈ। ਸਮੇਂ ਦੇ ਵਿੱਚ ਜਾ ਕੇ ਵੇਖੀਏ ਕਿਤਨੀ ਸਰਦੀ ਹੋਵੇਗੀ, ਠੁਰ ਠੁਰ ਕੰਬੀ ਜਾ ਰਿਹਾ ਹੋਵੇਗਾ ਤੇ ਪਰ ਸਤਿਗੁਰੂ ਮਹਾਰਾਜ ਦੀ ਸੇਵਾ ਦੇ ਵਿੱਚ ਅਡੋਲ ਡਟਿਆ ਰਿਹਾ ਭਾਈ ਲਹਿਣਾ। ਤੇ ਅੱਜ ਲਹਿਣਾ ਗੁਰੂ ਅੰਗਦ ਬਣਿਆ ਬੈਠਾ ਹੈ ਭਾਈ। ਸਤਿਗੁਰੂ ਮਹਾਰਾਜ ਨੇ ਇਤਨੀਆਂ ਬਖਸ਼ਿਸ਼ਾਂ ਕੀਤੀਆਂ ਨੇ ਭਾਈ ਲਹਿਣੇ ਦੀ ਸੇਵਾ ਤੇ। ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਸਰੂਪ ਬਖਸ਼ਿਸ਼ ਕੀਤਾ ਸਤਿਗੁਰੂ ਮਹਾਰਾਜ ਨੇ ਸੇਵਾ ਤੋਂ ਪ੍ਰਸੰਨ ਹੋ ਕੇ।